ਸ਼ਿਆਰਪੁਰ ਦੇ ਚੱਬੇਵਾਲ ਦੇ ਪਿੰਡ ਬੋਹਣ ਤੋਂ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ ਮਾਸੀ ਦੇ ਪੁੱਤ ਨੇ ਆਪਣੀ ਭੈਣ ਦਾ ਜ਼ਬਰਜਨਾਹ ਕੀਤਾ ਹੈ ਪਿੰਡ ਬੋਹਣ ਦੀ ਰਹਿਣ ਵਾਲੀ 17 ਸਾਲਾ ਲੜਕੀ ਜਿਸ ਵੱਲੋਂ ਆਪਣੇ ਸਕੇ ਮਾਸੀ ਦੇ ਮੁੰਡੇ ਦੇ ਉੱਪਰ ਜ਼ਬਰਜਨਾਹ ਕਰਨ ਦੇ ਇਲਜ਼ਾਮ ਲਾਏ ਗਏ ਨੇ ਜਾਣਕਾਰੀ ਦਿੰਦੇ ਹੋਏ ਪੀੜਤ ਲੜਕੀ ਨੇ ਆਪਣੀ ਹੱਦਬੀਤੀ ਦੱਸੀ ਹੈ ਮੈਂ ਡੀਏਵੀ ਸਲਾਮਾਵਾਦ ਕਾਲਜ ਪੜ੍ਹਦੀ ਹਾਂ ਪਲੱਸ 1 ਕਲਾਸ 21 ਤਰੀਕ ਨੂੰ ਆਏ 21 ਤਰੀਕ ਨੂੰ ਆਏ ਸੀ 9ਵੇਂ ਮਹੀਨੇ ਤੇ ਉਹ ਆਪਣੀ ਗੱਡੀ ਵਿੱਚ ਆਏ ਸੀ ਇੱਕ ਦਿਨ ਲੈਣ ਲੈ ਆਏ ਸੀਗੇ ਤੇ ਮੇਰੀ ਦੀਦੀ ਮੇਰੇ ਨਾਲ ਪੇ ਸੀ ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇ ਨੂੰ ਲਾਪੀ ਤੇ ਮੋਰੇ ਚ ਲਗੇ ਤੇ ਬ੍ਰਦਰ ਮੇਰੇ ਕੋ ਆ ਗਏ ਤੇ ਬ੍ਰਦਰ ਨੇ ਮੈਨਾਂ ਗਲਤੀ ਉਸ ਕੀਤਾ ਜੀ ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦਿਮਾਗ ਤੋਂ ਨਹੀਂ ਕੋ ਵੀਡੀਓ ਵਗੈਰਾ ਵੀ ਬਣਾਈ ਹੈ ਹਾਂ ਜੀ ਹੁਣ ਮੇਰੀ ਵੀਡੀਓ ਵੀ ਬਣਾਈ ਤੇ ਪੁਲਿਸ ਗਏ ਹੋ ਕਿੰਨੀ ਜਗ੍ਹਾ ਗਏ ਹੋ ਕਿ ਹੁਣ ਤੱਕ ਇਨਸਾਫ ਮਿਲਿਆ ਨਹੀਂ ਸਰ ਬਸ ਤੋਂ سزا ਦਿੱਤੀ ਆ ਵੀ ਉਹਨੂੰ ਕਿੰਨੀ ਉਮਰ ਹੈ ਬੇਟਾ ਸਾਡੀ ਇਹ ਦੀ ਸਤਾਰਾ ਲੱਗਦਾ ਕਿ ਸਾਡੇ ਨਾਲ ਕੁਝ ਕੰਮ ਨਾ ਜਾਣ ਛੇੜੀਆਂ ਦੋਨੇ ਬ੍ਰਦਰਾਂ ਦੀ ਛੇੜੀਆਂ ਹੋ ਕੋਲੇ ਛੜਦਾ ਹੈ ਕੀ ਕਾਰਨ ਡਰ ਡਰਦੇ ਕਾਰਨ ਹਾਂਜੀ 21 ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ 21 ਤਰੀਕ ਨੂੰ ਸਾਡੇ ਘਰ ਆਏ ਸੀ ਉਹਨਾਂ ਨੇ ਗੱਡੀ ਵੇਚਣੀ ਸੀ ਤੇ ਉਹ ਰਾਤ ਰਹਿ ਫਿਰ ਉਹਨੇ ਮੇਰੀ ਗੁੜੀਆ ਦੇ ਨਾਲ ਗਲਤ ਕੰਮ ਕੀਤਾ ਤੇ ਫਿਰ ਅਸੀਂ ਕਈ ਜਗ੍ਹਾ ਗਏ ਥਾਣੇ ਵੀ ਗਏ ਤੇ ਡੀਐਸਪੀ ਚੱਬੇ ਵਾਲਿਆਂ ਕੋਲ ਵੀ ਗਏ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਫੇਰ ਉਹ ਮੁੰਡੇ ਨੇ ਵੀਡੀਓ ਵੀ ਬਣਾਈਓ ਮੇਰੀ ਕੁੜੀਆ ਦੀ ਤੇ ਉਹ ਨਸ਼ੇੜੀ ਬੰਦੇ ਆ ਸਾਨੂੰ ਉਹਨਾਂ ਤੋਂ ਇਨਸਾਫ ਦਵਾਇਆ ਜਾਵੇ ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆਇਆ ਇੱਕ ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਕਹਿੰਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਨਾਲ ਤੁਹਾਡੀ ਸਗੀ ਭੈਣ ਦਾ ਲੜਕਾ ਸੀ ਹਾਂਜੀ ਸਗੀ ਭੈਣ ਦਾ ਲੜਕਾ ਸੀ ਤੇ ਤੁਹਾਡੀ ਭੈਣ ਨਾਲ ਗੱਲ ਹੋਈ ਆ ਇਸ ਸਬੰਧੀ ਤਾਂ ਉਹਨਾਂ ਦਾ ਕੀ ਕਹਿਣਾ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ ਕੁਛ ਵੀ ਉਹਨੇ ਮਤਲਬ ਇਨਸਾਫ ਨਹੀਂ ਦਵਾਇਆ ਆਪਣੇ ਬੇਟੇ ਨੂੰ ਮੇਰੇ ਮੋਹਰੇ ਨਹੀਂ ਕਰਾਇਆ ਕੁਛ ਨਹੀਂ ਕੀਤਾ ਜਦੋਂ ਮੈਂ ਪੁਲਿਸ ਨੂੰ ਦੱਸਦੀ ਸੀ ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਪਤਾ ਆ ਕੇ ਸੱਦੋ ਆਪਣੇ ਕੋਲ ਸੱਦੋ ਫਿਰ ਅਸੀਂ ਚੱਕ ਲੈਣੇ ਆ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਮੈਂ ਲੱਭਣ ਵੀ ਗਈ ਇੱਕ ਦੋ ਜਗ੍ਹਾ ਲੱਭਿਆ ਵੀ ਪਰ ਮੈਨੂੰ ਵੀ ਨਹੀਂ ਮਿਲੇ ਉਹ ਗੁੜੀਆਂ ਦੇ ਹਾਲਾਤ ਬਹੁਤ ਮਾੜੇ ਆ ਗੁੜੀਆਂ ਮੈਂ ਉਸ ਦਿਨ ਤੋਂ ਕਾਲਜ ਵੀ ਨਹੀਂ ਭੇਜੀ ਗੁੜੀਆਂ ਡਰਦੀ ਰਹਿੰਦੀ ਐ ਸਾਰਾ ਦਿਨ ਸਾਨੂੰ ਖੁਦ ਨੂੰ ਡਾਰਿਆ ਮੇਰੇ ਫਾਦਰ ਬੈੱਡ ਤੇ ਆ ਮੈਂ ਦੋ ਕੁੜੀਆਂ ਐ ਤੇ ਮੈਂ ਆਪ ਹਾਂ ਸਾਨੂੰ ਬਹੁਤ ਉਹਨਾਂ ਤੋਂ ਡਰ ਲੱਗਦਾ ਬਹੁਤ ਖਤਰਾ ਆ ਕਿਉਂਕਿ ਪੁਲਿਸ ਮੇਰੇ ਉਹਨਾਂ ਨਾਲ ਰਲਿਓ ਆ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਮੈਸੇਜ ਚ ਉਹਨਾਂ ਕੋ ਕਿੰਨੀ ਵਾਰ ਗਈਆਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਕੋਈ ਇਹਨਾਂ ਦਾ ਆਪਸ ਵਿੱਚ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਇਹਨਾਂ ਦਾ ਤੇ ਪਹਿਲਾਂ ਤੇ ਇਹਨਾਂ ਨੇ ਆਪਸ ਵਿੱਚ ਘਰ ਦੇ ਵਾਪਸ ਚਲੇ ਗਏ ਸੀਗੇ ਤੇ ਇਹਦੀ ਜਿਹੜੀ ਸખી ਸਿਸਟਰ ਸખી ਭਾਂਦੇ ਆ ਉਹ ਰਹਿੰਦੇ ਸੀਗੇ ਜਾ ਕੇ ਉੱਥੇ ਹੁਸ਼ਿਆਰਪੁਰ ਤੇ ਇਸ ਤੋਂ ਬਾਅਦ ਉਹ ਟਰੱਕ ਵਿੱਚ ਆਏ ਕੋਈ ਉਹਨਾਂ ਨੇ ਟਰੱਕ ਵਿੱਚ ਇਹਨਾਂ ਦੇ ਘਰ ਇਹ ਫਿਰ ਰਾਤ ਇਹਦੇ ਕੋਲ ਰਹਿ ਪਿਆ ਇਨੇ ਰੱਖ ਲਿਆ ਜਦ ਕਿ ਇਹਦਾ ਬਣਦਾ ਨਹੀਂ ਸੀ ਰੱਖਣਾ ਰਾਤ ਉਸ ਤੋਂ ਬਾਅਦ ਇਹ ਫਿਰ ਇਹਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ ਉਹਦੇ ਤੇ ਅਸੀਂ ਗੌਰ ਕਰ ਰਹੇ ਆਂ ਕਿ ਪਿੰਡ ਦੇ ਉੱਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਆਂ ਤੇ ਅਫਸਰਾਂ ਦੀ ਨੌਲੇਜ ਦੇ ਵਿੱਚ ਧਿਆਨ ਦੇ ਵਿੱਚ ਆ ਇਹ ਕਿ ਜੋ ਜੇ ਗਲਤ ਹੋਇਆ ਤੇ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ